ਕਹਿੰਦਾ ਬਾਰਡਰ ਦੇ ਕੋਲ ਸਾਡੇ ਪਿੰਡ ਪੈਂਦੇ ਆ, ਭਾਊ ਮਾਝੇ ਦੇ ਮਝੈਲ ਗੁਰਦਾਸਪੁਰ ਰਹਿੰਦੇ ਆ। ਬੱਬੇ ਵਾਲੀ ਪੁਲ ਤੇ ਸਾਡਾ ਨਿਆਗਰਾ ਫਾਲ ਆ, ਮਸ਼ਹੂਰ ਪਕੌੜੇ ਉੱਥੋਂ ਦੇ ਖਾਈ ਦੇ ਚਟਨੀ ਨਾਲ ਆ। ਔਜਲਾ ਬ੍ਰਦਰਜ਼ ਦੀ ਹੁੰਦੀ ਸੀ ਆਪਣੇ ਸਮੇਂ 'ਚ ਫੁੱਲ ਚੜ੍ਹਾਈ। ਡੇਰਾ ਬਾਬਾ ਨਾਨਕ ਦੇ ਫਰੀਡਮ ਫਾਈਟਰ ਤੇ ਮਹਾਨ ਲੇਖਕ ਹੋਏ ਨੇ ਜਸਵੰਤ ਸਿੰਘ ਜੀ ਰਾਹੀ। ਕਾਦੀਆਂ ਸ਼ਹਿਰ 'ਚ ਮੁਸਲਮ ਅਹਿਮਦੀ ਭਾਈਚਾਰਾ, ਕਲਾਨੌਰ ਸ਼ਿਵ ਮੰਦਰ ਦਾ ਇਤਿਹਾਸ ਬੜਾ ਪੁਰਾਣਾ। ਚੀਮਾ ਖੁੱਡੀ ਪਿੰਡ ਸ਼ਹੀਦ ਭਾਈ ਜੁਗਰਾਜ ਸਿੰਘ ਜੀ ਤੂਫਾਨ ਦਾ। ਕੁਸ਼ਤੀ ਦੰਗਲਾਂ ਵਿੱਚ ਨਾਮ ਗੂੰਜਦਾ ਡੇਰਾ ਬਾਬਾ ਨਾਨਕ ਵਾਲੇ ਪੰਮੇ ਭਲਵਾਨ ਦਾ। ਮਸਾਣੀਆਂ ਪਿੰਡ ਤੋਂ ਪ੍ਰਭਜੋਤ ਸਿੰਘ ਇੰਡੀਆ ਟੀਮ ਹਾਕੀ ਕਪਤਾਨ। ਭਾਗੋਵਾਲ ਪਿੰਡ ਦੇ ਬੜੇ ਵੱਡੇ ਮੱਲ ਹੋਏ ਨੇ ਭਲਵਾਨ। ਖਡਿਆਲਾ ਸੈਣੀਆਂ ਤੋਂ ਪੈਦਲ ਚੱਲ ਕੇ ਸੰਗਤ ਡੇਰੇ ਹਾਜ਼ਰੀ ਭਰਦੀ। ਚੋਲਾ ਸਾਹਿਬ ਦੇ ਮੇਲੇ ਤੇ ਸੰਗਤ ਦਰਸ਼ਨ ਚੋਲਾ ਸਾਹਿਬ ਦੇ ਕਰਦੀ। ਬੱਬੇ ਵਾਲੀ ਛਿੰਝ ਦੇ ਇਤਿਹਾਸ ਬਾਰੇ ਕਿਤਾਬਾਂ ਦੇ ਵਿੱਚ ਲਿਖਿਆ। ਵਰਿੰਦਰ ਘੁੰਮਣ ਬਾਈ ਨੇ ਪ੍ਰੋ ਬੋਡੀ ਬਿਲਡਰ ਦਾ ਖਿਤਾਬ ਜਿੱਤਿਆ। ਕਲਾਨੌਰ ਹੋਈ ਸੀ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ। ਤੁਗਲਵਾਲ ਪਿੰਡ ਤੋਂ ਸਨ ਮਹਾਨ ਕਵੀਸ਼ਰ ਜੋਗਾ ਸਿੰਘ ਜੀ ਜੋਗੀ। ਗੁਰਪ੍ਰੀਤ ਘੁੱਗੀ ਜੀ ਨੂੰ ਜਾਣਦੇ ਲੋਕ ਕਮੇਡੀ ਕਿੰਗ ਤੋਂ। ਉਹਨਾਂ ਦੀ ਸੰਘਰਸ਼ ਭਰੀ ਕਹਾਣੀ ਸ਼ੁਰੂ ਹੋਈ ਆ ਖੋਖਰ ਫੌਜੀਆਂ ਪਿੰਡ ਤੋਂ। ਕਹੀ ਗੱਲ ਤੇ ਪਹਿਰਾ ਦਿੰਦੇ ਭਾਊ, ਯਾਰੀ ਦਿਲੋਂ ਨਿਭਾਉਂਦੇ। ਕਲਾਨੌਰੀਏ ਭਜੀ ਦੀ ਬਰਫੀ ਚੇਚਾ ਚਾਹ ਦੇ ਨਾਲ ਖਵਾਉਂਦੇ। ਕੁੜਤੇ ਪਜਾਮੇ ਵਿੱਚ ਤੂੰ ਸਾਡੀ ਚੈੱਕ ਕਰੀ ਸਰਦਾਰੀ। ਧਾਰੀਵਾਲ ਰਣੀਏ ਦੀ ਲੋਈ ਦੀ ਰੰਧਾਵੇ ਨੇ ਸਿਆਲਾਂ 'ਚ ਬੁੱਕਲ ਹੁੰਦੀ ਮਾਰੀ। ਧਾਰੀਵਾਲ ਰਣੀਏ ਦੀ ਲੋਈ ਦੀ ਰੰਧਾਵੇ ਨੇ ਸਿਆਲਾਂ 'ਚ ਬੁੱਕਲ ਹੁੰਦੀ ਮਾਰੀ।